ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰਦੇਵ, ਜੈ ਗੁਰਦੇਵ। ਸਭ ਤੋਂ ਪਹਿਲਾਂ ਮੈਂ ਜੋ ਸਾਡੇ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ 647ਵੇਂ, ਉਹਦੀ ਮੈਂ ਸਮੂਹ ਸੰਗਤ ਨੂੰ ਵਧਾਈ ਦਿੰਦਾ ਔਰ ਉਸ ਪਰਮਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਕਿ ਹਮੇਸ਼ਾ ਹੀ ਆਪਣਾ ਮਿਹਰ ਭਰਿਆ ਹੱਥ ਇਸ ਜਗਤ ਤੇ ਰੱਖਣ ਔਰ ਹਮੇਸ਼ਾ ਇਹ ਵਿਸ਼ਵ ਤਰੱਕੀ ਵੱਲ ਜਾਵੇ, ਸ਼ਾਂਤੀ ਰਵੇ ਇਸ ਵਿਸ਼ਵ ਦੇ ਵਿੱਚ। ਅੱਜ ਮੈਂ ਇਸ ਵੀਡੀਓ ਪਾਉਣ ਦਾ ਮੇਰਾ ਇੱਕ ਮਕਸਦ ਆ, ਥੋੜ੍ਹਾ ਜਿਹਾ ਮੈਂ ਡਿਟੇਲ 'ਚ ਜਾਣਾ ਚਾਹੁੰਦਾ। ਉਸ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ, ਜਦੋਂ 2017 ਦੇ ਵਿੱਚ Congress ਦੀ ਸਰਕਾਰ ਬਣੀ ਸੀ, ਮੈਂ Congress ਦਾ ਬਲਾਕ ਪ੍ਰਧਾਨ ਵੀ ਰਿਹਾ, ਅੱਜ ਮੈਂ Congress ਦਾ ਇੱਕ ਸਿਪਾਹੀ ਹਾਂ। ਔਰ ਉਸ ਵਕਤ ਜਦੋਂ 18 ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਪ੍ਰਕਾਸ਼ ਪੁਰਬ ਮਨਾਇਆ ਗਿਆ ਤਾਜਪੁਰ ਰੋਡ ਜਗਦੀਸ਼ਪੁਰਾ ਗੁਰਦੁਆਰੇ ਦੇ ਵਿੱਚ, ਤੇ ਉੱਥੇ ਸੰਜੇ ਤਲਵਾੜ ਜੀ ਵੀ ਆਏ ਸਨ ਤੇ ਮੈਂ ਵੀ ਆਇਆ ਗਿਆ ਸੀ। ਤੇ ਉਸ ਸਮਾਜ ਦੇ ਲੋਕਾਂ ਨੇ ਉਸ ਵਕਤ ਡਿਮਾਂਡ ਰੱਖੀ ਮੇਰੇ ਥਰੂ, ਮੈਨੂੰ ਉਹਨਾਂ ਨੇ ਆਗੂ ਬਣਾਇਆ ਤੇ ਅਸੀਂ ਸੰਜੇ ਤਲਵਾੜ ਜੀ ਦੇ ਅੱਗੇ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਡਿਮਾਂਡ ਰੱਖੀ ਕਿ ਹਲਕਾ ਪੂਰਬੀ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਭਵਨ ਦਾ ਨਿਰਮਾਣ ਹੋਣਾ ਚਾਹੀਦਾ, ਸਰਕਾਰ ਦੁਆਰਾ ਕਰਾਇਆ ਜਾਣਾ ਚਾਹੀਦਾ। ਤੇ ਮੈਂ ਧੰਨਵਾਦੀ ਹਾਂ ਸੰਜੇ ਤਲਵਾੜ ਜੀ, ਉਹਨਾਂ ਨੇ ਐਫਰਟਸ ਕੀਤੀ ਔਰ ਉੱਥੇ ਉਹਨਾਂ ਨੇ ਵਾਅਦਾ ਕਰਕੇ ਗਏ ਕਿ ਮੈਂ ਆਪਣੀ ਪੂਰੀ ਵਾਹ ਲਾਵਾਂਗਾ ਔਰ ਜਿੰਨਾ ਵੱਧ ਤੋਂ ਵੱਧ ਹੋ ਸਕਿਆ ਮੈਂ ਕਰਵਾ ਕੇ ਦੇਵਾਂਗਾ, ਜਿੰਨੀ ਜ਼ਮੀਨ ਅਲਾਟ ਹੋ ਸਕੀ ਮੈਂ ਕਰਵਾ ਕੇ ਦੇਵਾਂਗਾ ਔਰ ਭਵਨ ਦਾ ਨਿਰਮਾਣ ਵੀ ਕਰਵਾ ਕੇ ਦੇਵਾਂਗਾ। ਮੈਂ ਸੰਜੇ ਤਲਵਾੜ ਜੀ ਦਾ ਧੰਨਵਾਦੀ ਹਾਂ, ਉਹਨਾਂ ਨੇ ਆਪਣੀ ਐਫਰਟਸ ਕੀਤੀ ਔਰ 2022 ਦੇ ਵਿੱਚ ਜਦੋਂ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਮੁੱਖ ਮੰਤਰੀ ਸਨ ਤੇ ਉਸ ਵੇਲੇ ਉਹਨਾਂ ਨੇ ਉਸ ਜਗ੍ਹਾ ਦਾ ਉਦਘਾਟਨ ਕਰਵਾਇਆ, ਜਿਹਦੇ ਵਿੱਚ 3.5 ਏਕੜ ਜ਼ਮੀਨ ਬਕਾਇਦਾ ਉਹਦੀ ਨੋਟੀਫਿਕੇਸ਼ਨ ਹੋਈ, ਉਹਦੀ ਲੈਟਰ ਨਿਕਲੀ, ਗਲਾਡਾ ਤੋਂ ਉਹਨਾਂ ਨੇ ਅਲਾਟ ਕਰਵਾਈ। ਜਦੋਂ ਚੰਨੀ ਸਾਹਿਬ ਆਏ ਤੇ 3.5 ਏਕੜ ਦੀ ਜਗ੍ਹਾ ਉਹ 1 ਏਕੜ ਚੰਨੀ ਸਾਹਿਬ ਨੇ ਹੋਰ ਐਡ ਕੀਤੀ, ਮਤਲਬ 4.5 ਏਕੜ ਜ਼ਮੀਨ ਉੱਥੇ ਉਹਨਾਂ ਨੇ ਗਲਾਡਾ ਤੋਂ ਅਲਾਟ ਕਰਵਾਈ, ਜਿਹਦੇ ਵਾਸਤੇ ਮੈਂ ਸਰਦਾਰ ਚਰਨ ਸਿੰਘ ਚੰਨੀ ਜੀ, ਉਸ ਵਕਤ ਦੇ ਮੁੱਖ ਮੰਤਰੀ, ਔਰ ਸ਼੍ਰੀ ਸੰਜੇ ਤਲਵਾੜ ਜੀ, ਉਸ ਵਕਤ ਦੇ ਐਮਐਲਏ, ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਉਸ ਦੇ ਨਾਲ ਨਾਲ ਜਦੋਂ ਚੰਨੀ ਸਾਹਿਬ ਉੱਥੇ ਆਏ ਤਾਂ ਉੱਥੇ ਇੱਕ ਸਰਕਾਰੀ ਸਕੂਲ ਦਾ ਵੀ ਉਦਘਾਟਨ ਕੀਤਾ ਗਿਆ, ਜਿਹਦਾ ਉਸ ਵਕਤ ਅੱਧੇ ਤੋਂ ਜ਼ਿਆਦਾ ਨਿਰਮਾਣ ਹੋ ਚੁੱਕਾ ਸੀਗਾ ਔਰ ਅੱਜ ਉਹ ਕੰਪਲੀਟ ਹੋ ਚੁੱਕਾ ਹੈ। ਉਹਦੇ ਸਾਹਮਣੇ ਹੀ ਬਿਲਕੁਲ ਸ਼ਹੀਦ ਊਧਮ ਸਿੰਘ ਆਡੀਟੋਰੀਅਮ ਦਾ ਉਦਘਾਟਨ ਕੀਤਾ ਗਿਆ, ਉਹ ਵੀ ਅੱਜ ਕੰਪਲੀਟ ਹੋ ਚੁੱਕਾ ਹੈ। ਮੈਂ ਇਹਦੇ ਵਾਸਤੇ Congress ਦੀ ਉਸ ਵਕਤ ਦੀ ਸਰਕਾਰ ਅਤੇ ਉਸ ਵਕਤ ਦੇ ਮੁੱਖ ਮੰਤਰੀ ਸਰਦਾਰ ਚਰਨ ਸਿੰਘ ਚੰਨੀ ਔਰ ਉਸ ਵਕਤ ਦੇ ਐਮਐਲਏ ਸ਼੍ਰੀ ਸੰਜੇ ਤਲਵਾੜ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਉਹ ਜ਼ਮੀਨ ਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਜ਼ਮੀਨ ਅਲਾਟ ਹੋਈ, ਬੜੀ ਖੁਸ਼ੀ ਦੀ ਗੱਲ ਸੀ ਸਾਡੇ ਵਾਸਤੇ। ਪਰ ਅਫਸੋਸ, 22 ਦੇ ਵਿੱਚ ਜਦੋਂ ਇਲੈਕਸ਼ਨ ਹੋਏ ਤੇ ਸਾਡੀ Congress ਸਰਕਾਰ ਚਲੀ ਗਈ ਔਰ ਉਸ ਵਕਤ ਸਰਕਾਰ ਆਈ Aam Aadmi Party ਦੀ। ਦੁੱਖ ਉਸ ਵਕਤ ਹੁੰਦਾ ਜਦੋਂ ਆਈ ਜਿਹੜੀ ਸਰਕਾਰ, ਉਹਨਾਂ ਦਾ ਫਰਜ਼ ਤਾਂ ਇਹ ਬਣਦਾ ਸੀ ਜਿਹੜਾ ਪ੍ਰੋਜੈਕਟ ਉਸ ਵੇਲੇ ਅਪਰੂਵ ਹੋਇਆ ਸੀ ਉਸ ਪ੍ਰੋਜੈਕਟ ਨੂੰ ਕੰਟੀਨਿਊ ਰੱਖਿਆ ਜਾਂਦਾ। ਬਟ ਉਸ ਵਕਤ ਕੀ ਹੋਇਆ, Aam Aadmi Party ਦੀ ਸਰਕਾਰ ਨੇ ਸਾਰੇ ਪ੍ਰੋਜੈਕਟ ਕੈਂਸਲ ਕਰਤੇ, ਜਿਹਦੇ ਵਿੱਚ ਇੱਕ ਗੁਰੂ ਰਵਿਦਾਸ ਭਵਨ ਦਾ ਵੀ ਪ੍ਰੋਜੈਕਟ ਸੀ। ਮੈਂ ਅੱਜ ਸਿਰਫ ਇਸ ਕਰਕੇ ਮੇਰਾ ਮਕਸਦ ਆ ਅੱਜ ਵੀਡੀਓ ਪਾਉਣ ਦਾ, ਕਿਉਂਕਿ 24 ਤਰੀਕ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਔਰ 22 ਤਰੀਕ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਉਸੇ ਜਗ੍ਹਾ ਤੇ ਉਸੇ ਉਹਨਾਂ ਸਕੂਲਾਂ ਦਾ ਉਸੇ ਆਡੀਟੋਰੀਅਮ ਜਿਹੜਾ ਸ਼ਹੀਦ ਊਧਮ ਸਿੰਘ ਦਾ ਉਦਘਾਟਨ ਕਰਨ ਆ ਰਹੇ ਨੇ, ਜਿਹੜੀ Congress ਪਾਰਟੀ ਦੀ ਦੇਣ ਆ, ਸਰਦਾਰ ਸ਼੍ਰੀ ਸੰਜੇ ਤਲਵਾੜ ਜੀ ਦੀ ਦੇਣ ਆ, ਸਰਦਾਰ ਚਰਨ ਸਿੰਘ ਚੰਨੀ ਜੀ ਦੀ ਦੇਣ ਆ, ਉਹਦਾ ਉਦਘਾਟਨ ਕਰਨ ਆ ਰਹੇ ਨੇ। ਜੇ ਉਹਦਾ ਉਦਘਾਟਨ ਕਰਨ ਆ ਰਹੇ ਨੇ ਤੇ ਮੈਂ ਹਲਕਾ ਐਮਐਲਏ ਜਿਹੜੇ ਹੁਣ ਮੌਜੂਦਾ ਐਮਐਲਏ ਨੇ ਸਰਦਾਰ ਦਲਜੀਤ ਸਿੰਘ ਗਰੇਵਾਲ ਜੀ ਨੂੰ ਬੇਨਤੀ ਕਰਦਾ ਵੀ ਜੇ ਉਹਨਾਂ ਚੀਜ਼ਾਂ ਦਾ ਜਿਹੜੀ Congress ਪਾਰਟੀ ਨੇ ਬਣਾਈਆਂ ਸੀਗੀਆਂ ਉਹ ਅੱਜ ਉਦਘਾਟਨ ਹੋ ਰਿਹਾ, ਤੇ ਉਸੇ ਜਗ੍ਹਾ ਤੇ ਉੱਥੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਆਡੀਟੋਰੀਅਮ ਬਣਨਾ ਸੀ 4.5 ਏਕੜ ਦੇ ਵਿੱਚ, ਉਹਦਾ ਵੀ ਉਦਘਾਟਨ ਕਰਾਓ, ਉਹਦਾ ਵੀ ਨਿਰਮਾਣ ਸ਼ੁਰੂ ਕਰਵਾਓ। ਇਸ ਕਰਕੇ ਮੈਂ ਅੱਜ ਇਹ ਵੀਡੀਓ ਪਾ ਰਿਹਾ। ਮੈਂ ਬੇਨਤੀ ਕਰਦਾ ਹਾਂ ਸਰਦਾਰ ਦਲਜੀਤ ਸਿੰਘ ਗਰੇਵਾਲ ਜੀ ਨੂੰ, ਮੈਨੂੰ ਨਹੀਂ ਪਤਾ ਤੁਹਾਡੇ ਬੰਦੇ ਤੁਹਾਡੇ ਨਾਲ ਮਿਲੇ, ਤੁਹਾਨੂੰ ਮਿਲੇ ਜਾਂ ਨਹੀਂ ਮਿਲੇ ਇਸ ਪ੍ਰੋਜੈਕਟ ਦੇ ਵਿੱਚ, ਪਰ ਮੇਰੇ ਤੱਕ ਜੋ ਖਬਰ ਪਹੁੰਚੀ ਸੀ ਉਹ ਮਿਲੇ ਜ਼ਰੂਰ ਸੀ, ਪਰ ਤੁਸੀਂ ਆਪਣੀ ਐਫਰਟਸ ਨਹੀਂ ਕੀਤੀ। ਜੇ ਐਫਰਟਸ ਕਰਦੇ ਅੱਜ ਉਹਦਾ ਵੀ ਨਿਰਮਾਣ ਸ਼ੁਰੂ ਹੋਇਆ ਹੁੰਦਾ, ਉਹਦਾ ਵੀ ਤੁਸੀਂ ਭਗਵੰਤ ਮਾਨ ਜੀ ਕੋਲੋਂ ਉਦਘਾਟਨ ਕਰਵਾਉਂਦੇ। ਹੁਣ ਜੇ ਤੁਸੀਂ ਵਾਕਈ ਐਮਐਲਏ, ਹੁਣ ਤੁਸੀਂ Aam Aadmi Party ਦੇ ਐਮਐਲਏ ਨਹੀਂ, ਤੁਸੀਂ ਇਸ ਹਲਕਾ ਪੂਰਬੀ ਦੇ ਐਮਐਲਏ ਹੋ, ਸਾਰੇ ਹਲਕੇ ਦੇ ਐਮਐਲਏ ਹੋ। ਤੁਹਾਡਾ ਇਹ ਫਰਜ਼ ਬਣਦਾ ਜੇ ਭਗਵੰਤ ਮਾਨ ਜੀ 22 ਤਰੀਕ ਨੂੰ ਉਸ ਜਗ੍ਹਾ ਤੇ ਆ ਰਹੇ ਨੇ ਤੇ ਉਹਨਾਂ ਕੋਲੋਂ ਉਸ ਆਡੀਟੋਰੀਅਮ ਦਾ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਆਡੀਟੋਰੀਅਮ ਦਾ ਉਦਘਾਟਨ ਕਰਾਓ ਔਰ ਜਲਦ ਤੋਂ ਜਲਦ ਉੱਥੇ ਨਿਰਮਾਣ ਸ਼ੁਰੂ ਕਰਾਓ। ਔਰ ਜੇ ਤੁਸੀਂ ਇਹ ਨਿਰਮਾਣ ਸ਼ੁਰੂ ਕਰਾਓਗੇ ਤੁਹਾਡੀ ਬੜੀ ਵੱਡੀ ਦੇਣ ਹੋਏਗੀ Aam Aadmi Party ਦੀ ਇਸ ਸਮਾਜ ਵਾਸਤੇ। ਮੈਂ ਬਸ ਇਸ ਕਰਕੇ ਅੱਜ ਲਾਈਵ ਹੋਇਆ ਵੀ ਤੁਸੀਂ ਇਹ ਸਾਡਾ ਜਿਹੜਾ ਪ੍ਰੋਜੈਕਟ ਸੀਗਾ, ਜੇ ਅਸੀਂ Congress ਪਾਰਟੀ ਨੇ ਇਹ ਪ੍ਰੋਜੈਕਟ ਨੂੰ ਨੇਪਰੇ ਸ਼ੁਰੂ ਕੀਤਾ ਸੀਗਾ ਤੇ ਕਿਰਪਾ ਕਰਕੇ ਇਹਨੂੰ ਕੰਪਲੀਟ ਕਰੋ। ਸਰਕਾਰਾਂ ਦਾ ਫਰਜ਼ ਤਾਂ ਇਹੀ ਹੁੰਦਾ, ਜੇ ਪਿਛਲੀਆਂ ਸਰਕਾਰਾਂ ਕੋਈ ਡਿਵੈਲਪਮੈਂਟ ਦੇ ਕੰਮ ਕਰਕੇ ਜਾਂਦੀਆਂ ਨੇ ਤੇ ਉਹਨੂੰ ਕੰਟੀਨਿਊ ਰੱਖਿਆ ਜਾਂਦਾ। ਤੇ ਤੁਹਾਡਾ ਵੀ ਇਹ ਫਰਜ਼ ਬਣਦਾ ਵੀ ਉਹਨੂੰ ਕੰਟੀਨਿਊ ਰੱਖੋ, ਉਸ ਜਗ੍ਹਾ ਨੂੰ ਦੁਬਾਰਾ ਤੋਂ ਅਲਾਟ ਕਰਾ ਕੇ ਉੱਥੇ ਆਡੀਟੋਰੀਅਮ ਬਣਾਓ, ਤਾਂ ਕਿ ਉਹ ਜਿਹੜੇ ਇਲਾਕੇ ਦੇ ਲੋਕਾਂ ਦੇ ਵਿੱਚ, ਉਹ ਪੂਰੇ ਮੇਰੇ ਖਿਆਲ ਲੁਧਿਆਣੇ ਦੇ ਵਿੱਚ ਉਹ ਇਸ ਟਾਈਪ ਦਾ ਪ੍ਰੋਜੈਕਟ ਸੀਗਾ ਜੋ ਸੰਜੇ ਤਲਵਾਰ ਜੀ ਨੇ ਅਪਰੂਵ ਕਰਵਾਇਆ ਸੀਗਾ ਔਰ ਬਹੁਤ ਮਤਲਬ ਹਾਈ ਲੈਵਲ 'ਤੇ ਪ੍ਰੋਜੈਕਟ ਸੀਗਾ, ਗੁਰੂ ਨਾਨਕ ਭਵਨ ਦੀ ਬਿਲਕੁਲ ਉਹਦੇ ਉਸ ਬੇਸ 'ਤੇ ਸੀਗਾ। ਤੇ ਜੇ ਤੁਸੀਂ ਉਹ ਕਰਵਾ ਦਿਓ, ਮੇਰੇ ਕੋਲ ਬੁੱਕਲੈਟ ਹੈ ਨਹੀਂ ਜਿਹਦੇ ਵਿੱਚ ਸੰਜੇ ਤਲਵਾਰ ਜੀ ਨੇ।